ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਐਸਐਸਪੀ ਬਟਾਲਾ ਅਸ਼ਵਨੀ ਗੋਟੀਵਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਕਸਬਿਆਂ ਅਤੇ ਪਿੰਡਾਂ ਵਿੱਚ ਡੀਐਸਪੀ ਰਿਪੂ ਤਪਨ ਸਿੰਘ ਅਤੇ ਐਸਐਚਓ ਡੇਰਾ ਬਾਬਾ ਨਾਨਕ ਜਸਪਾਲ ਸਿੰਘ ਦੀ ਅਗਵਾਈ ਹੇਠ ਪੰਜਾਬ ਪੁਲਿਸ ਅਤੇ ਪੈਰਾ ਮਿਲਟਰੀ ਫੋਰਸ ਦੇ ਮੁਲਾਜ਼ਮਾਂ ਵੱਲੋਂ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਚਓ ਡੇਰਾ ਬਾਬਾ ਨਾਨਕ ਜਸਪਾਲ ਸਿੰਘ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਪਾਰਦਰਸ਼ੀ ਕਰਾਉਣ ਲਈ ਪੰਜਾਬ ਪੁਲਿਸ ਦੇ ਜਵਾਨਾਂ ਤੇ ਪੈਰਾ ਮਿਲਟਰੀ ਦੇ ਸਾਂਝੇ ਤੌਰ ਤੇ ਡੇਰਾ ਬਾਬਾ ਨਾਨਕ ਥਾਣੇ ਅੰਦਰ ਆਉਂਦੇ ਪਿੰਡ ਕਾਹਲਾਂਵਾਲੀ ਚੌਂਕ, ਬਲੌਰਪੁਰ, ਚਾਕਾਂਵਾਲੀ, ਸ਼ਿਕਾਰ ਮਸਤੀਆਂ, ਧਾਰਵਾਲੀ, ਪੱਡਾ, ਸ਼ਾਹਪੁਰ, ਜਾਜਨ, ਨਿਕੋਸਰਾ, ਤਲਵੰਡੀ ਰਾਮਾ ਆਦਿ ਪਿੰਡਾਂ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰ ਅਤੇ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। Bureau report, all Punjab news.
ਜੀ ਸਰ, ਜਿਹੜਾ ਅੱਜ ਫਲੈਗ ਮਾਰਚ ਕੱਢਿਆ ਗਿਆ, ਇਹਦੇ ਸੰਬੰਧ ਵਿੱਚ?
ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਪੰਜਾਬ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ। ਉਹਦੇ ਸਬੰਧ ਦੇ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਲੈ ਕੇ ਕੋਈ ਸ਼ਰਾਰਤੀ ਕੋਈ ਸ਼ਰਾਰਤ ਚੋਣਾਂ ਦੌਰਾਨ ਸ਼ਰਾਰਤ ਨਾ ਕਰੇ ਤੇ ਹਰ ਇੱਕ ਜਿਹੜਾ ਵੋਟਰ ਹੈ ਉਹ ਦਿਲ ਖੋਲ੍ਹ ਕੇ ਆ ਵੋਟ ਦਾ ਆਪਣੀ ਦਾ ਇਸਤੇਮਾਲ ਕਰੇ ਤੇ ਆਪਣੀ ਮਨਪਸੰਦ ਦੀ ਸਰਕਾਰ ਚੁਣੇ। ਇਸੇ ਕਰਕੇ ਲੋਕਾਂ ਦੀ ਸੁਰੱਖਿਆ ਦੀ ਭਾਵਨਾ ਤੇ ਹੋਰ ਜਿਹੜੇ ਗੈਰ ਕਾਨੂੰਨੀ ਅਨਸਰ ਹੈ ਉਹਨਾਂ ਦੇ ਨੱਥ ਪਾਉਣ ਲਈ ਇਹ ਸਮੇਂ-ਸਮੇਂ ਤੇ ਅਸੀਂ ਇਹ ਜਿਹੜੇ ਫਲੈਗ ਮਾਰਚ ਕਰਦੇ ਰਹਿੰਦੇ ਹਾਂ। ਇਹ ਜਿਸ ਤਰ੍ਹਾਂ ਅਸੀਂ ਦੋ ਚਾਰ ਦਿਨ ਪਹਿਲੇ ਵੀ ਕੀਤਾ ਸੀ ਤੇ ਅੱਜ ਵੀ ਫਲੈਗ ਮਾਰਚ ਪੂਰੇ ਏਰੀਏ ਦੇ ਵਿੱਚ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਲਗਾਤਾਰ ਇਹ ਅੱਗੇ ਚੋਣਾਂ ਤੱਕ ਕਰਦੇ ਹੀ ਰਵਾਂਗੇ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਡੇਰਾ ਬਾਬਾ ਨਾਨਕ ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਅੱਜ ਕੀਤਾ ਜਾ ਰਿਹਾ ਜੀ?
ਇਹ ਡੇਰਾ ਬਾਬਾ ਨਾਨਕ ਜਿਹੜਾ ਟਾਊਨ ਆ, ਟਾਊਨ ਦੇ ਵਿੱਚ ਕੀਤਾ ਗਿਆ, ਪੂਰਾ ਟਾਊਨ ਕਵਰ ਕੀਤਾ ਗਿਆ ਪੈਦਲ। ਉਸ ਤੋਂ ਬਾਅਦ ਗੱਡੀਆਂ ਦੇ ਵਹੀਕਲਾਂ ਦੇ ਵਿੱਚ ਬੈਠ ਕੇ ਇਹ ਸਾਡੀ ਜਿਹੜੀ ਫੋਰਸ ਹੈ ਬੀਐਸਐਫ, ਕਮਾਂਡੋ ਫੋਰਸ, ਪੰਜਾਬ ਪੁਲਿਸ, ਇਹ ਡਿਪਟੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਇਹ ਫਲੈਗ ਮਾਰਚ ਕਰ ਰਹੇ ਹਾਂ। ਇਹ ਡੇਰਾ ਬਾਬਾ ਨਾਨਕ, ਜੌੜੀਆਂ, ਇਸ ਤੋਂ ਬਾਅਦ ਮਾਨ ਤੇ ਪੱਡਾ, ਨਿੱਕੋਸਰਾਏ ਤੇ ਇਹ ਜਿਹੜਾ ਸ਼ਾਹਪੁਰ ਜਾਜਨ ਤੇ ਇਸ ਤੋਂ ਇਲਾਵਾ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ।
ਸਰ, ਜਿਹੜੇ ਸ਼ਰਾਰਤੀ ਅਨਸਰ ਹਜੇ ਵੀ ਮਤਲਬ ਆਪਣੇ ਕੋਝੀਆਂ ਹਰਕਤਾਂ ਤੋਂ ਹਟ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਵੀ ਸ਼ਰਾਰਤੀ ਅਨਸਰ ਜਿਹੜੇ ਚੋਣਾਂ 'ਚ ਵਿਘਨ ਪਾਉਂਦਾ, ਸਾਨੂੰ ਉਹਨਾਂ ਬਾਰੇ ਸ਼ੰਕਾ ਹੈ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕਰਕੇ ਤੇ ਉਹਨਾਂ ਨੂੰ ਅਹ, ਜੁਰਮ ਰੋਕਣ ਵਾਸਤੇ ਬਾਉਂਡ ਕੀਤਾ ਜਾ ਰਿਹਾ।
ਸਰ, ਅੱਜ ਕਿਹਦੀ ਅਗਵਾਈ ਦੇ ਵਿੱਚ ਫਿਰ ਇਹ ਕੀਤਾ ਜਾ ਰਿਹਾ ਜੀ?
ਇਹ ਐਸਪੀ ਅਗੜ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਡਿਪਟੀ ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਕੀਤਾ ਜਾ ਰਿਹਾ। ਉਹਦੇ ਵਿੱਚ ਸਾਡਾ ਲਗਾਤਾਰ ਅਭਿਆਨ ਜਾਰੀ ਹੈ ਜੀ। ਲਗਾਤਾਰ ਅਸੀਂ ਨਸ਼ੇ ਪਕੜ ਵੀ ਰਹੇ ਹਾਂ। ਪਿੱਛੇ ਅਸੀਂ ਕਾਫੀ ਮਾਤਰਾ ਦੇ ਵਿੱਚ ਜਿਹੜੀ ਸ਼ਰਾਬ ਆ, ਨਜਾਇਜ਼ ਸ਼ਰਾਬ ਜਿਹੜੀ ਆ ਉਹ ਪਕੜੀ ਹੈ ਤੇ ਪਰਚੇ ਰਜਿਸਟਰ ਕਰਕੇ ਜਿਹੜੇ ਅਹ, ਦੋਸ਼ੀਆਂ ਜੇਲ੍ਹ ਹੈ।